Ranjeet chautala ਜੀ ਜੋ ਨੇ ਉਹ ਪਹੁੰਚੇ ਹੋਏ ਨੇ ਇੱਥੇ। chautala ਸਾਹਿਬ, आज बड़ा याद किया जा रहा है बादल साहब को, क्या कहना चाहते हो?
बादल साहब हमारे पारिवारिक रिश्ते थे, 100 साल के रिश्ते थे, वो निभाते हैं, आगे भी निभाएंगे।
ਤਾਂ chautala ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਉਹ ਯਾਦ ਕਰ ਰਹੇ ਨੇ ਅੱਜ ਇਸ ਦਿਨ ਨੂੰ। ਤਾਂ ਸਿੱਧੋ ਕਿਹਾ ਜਾ ਸਕਦਾ ਕਿ ਸਿਆਸਤ ਦੀ ਗੱਲਬਾਤ ਕੀਤੀ ਜਾਵੇ ਤਾਂ ਹਰਿਆਣਾ ਤੋਂ ਜੇਲ੍ਹ ਮੰਤਰੀ ਇਸ ਵਕਤ ਇੱਥੇ ਪਹੁੰਚੇ ਨੇ ਅਤੇ ਸਰਦਾਰ Parkash Singh Badal ਨੂੰ ਆਪਣੇ ਸ਼ਰਧਾ ਸੁਮਨ ਜਿਹੜੇ ਨੇ ਉਹ ਅਰਪਿਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV. Ranjeet chautala ਜੀ ਜੋ ਨੇ ਉਹ ਪਹੁੰਚੇ ਹੋਏ ਨੇ ਇੱਥੇ। chautala ਸਾਹਿਬ, आज बड़ा याद किया जा रहा है बादल साहब को, क्या कहना चाहते हो?
बादल साहब हमारे पारिवारिक रिश्ते थे, 100 साल के रिश्ते थे, वो निभाते हैं, आगे भी निभाएंगे।
ਤਾਂ chautala ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਉਹ ਯਾਦ ਕਰ ਰਹੇ ਨੇ ਅੱਜ ਇਸ ਦਿਨ ਨੂੰ। ਤਾਂ ਸਿੱਧੋ ਕਿਹਾ ਜਾ ਸਕਦਾ ਕਿ ਸਿਆਸਤ ਦੀ ਗੱਲਬਾਤ ਕੀਤੀ ਜਾਵੇ ਤਾਂ ਹਰਿਆਣਾ ਤੋਂ ਜੇਲ੍ਹ ਮੰਤਰੀ ਇਸ ਵਕਤ ਇੱਥੇ ਪਹੁੰਚੇ ਨੇ ਅਤੇ ਸਰਦਾਰ Parkash Singh Badal ਨੂੰ ਆਪਣੇ ਸ਼ਰਧਾ ਸੁਮਨ ਜਿਹੜੇ ਨੇ ਉਹ ਅਰਪਿਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV. Ranjeet chautala ਜੀ ਜੋ ਨੇ ਉਹ ਪਹੁੰਚੇ ਹੋਏ ਨੇ ਇੱਥੇ। chautala ਸਾਹਿਬ, आज बड़ा याद किया जा रहा है बादल साहब को, क्या कहना चाहते हो?
बादल साहब हमारे पारिवारिक रिश्ते थे, 100 साल के रिश्ते थे, वो निभाते हैं, आगे भी निभाएंगे।
ਤਾਂ chautala ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਉਹ ਯਾਦ ਕਰ ਰਹੇ ਨੇ ਅੱਜ ਇਸ ਦਿਨ ਨੂੰ। ਤਾਂ ਸਿੱਧੋ ਕਿਹਾ ਜਾ ਸਕਦਾ ਕਿ ਸਿਆਸਤ ਦੀ ਗੱਲਬਾਤ ਕੀਤੀ ਜਾਵੇ ਤਾਂ ਹਰਿਆਣਾ ਤੋਂ ਜੇਲ੍ਹ ਮੰਤਰੀ ਇਸ ਵਕਤ ਇੱਥੇ ਪਹੁੰਚੇ ਨੇ ਅਤੇ ਸਰਦਾਰ Parkash Singh Badal ਨੂੰ ਆਪਣੇ ਸ਼ਰਧਾ ਸੁਮਨ ਜਿਹੜੇ ਨੇ ਉਹ ਅਰਪਿਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV. Ranjeet chautala ਜੀ ਜੋ ਨੇ ਉਹ ਪਹੁੰਚੇ ਹੋਏ ਨੇ ਇੱਥੇ। chautala ਸਾਹਿਬ, आज बड़ा याद किया जा रहा है बादल साहब को, क्या कहना चाहते हो?
बादल साहब हमारे पारिवारिक रिश्ते थे, 100 साल के रिश्ते थे, वो निभाते हैं, आगे भी निभाएंगे।
ਤਾਂ chautala ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਉਹ ਯਾਦ ਕਰ ਰਹੇ ਨੇ ਅੱਜ ਇਸ ਦਿਨ ਨੂੰ। ਤਾਂ ਸਿੱਧੋ ਕਿਹਾ ਜਾ ਸਕਦਾ ਕਿ ਸਿਆਸਤ ਦੀ ਗੱਲਬਾਤ ਕੀਤੀ ਜਾਵੇ ਤਾਂ ਹਰਿਆਣਾ ਤੋਂ ਜੇਲ੍ਹ ਮੰਤਰੀ ਇਸ ਵਕਤ ਇੱਥੇ ਪਹੁੰਚੇ ਨੇ ਅਤੇ ਸਰਦਾਰ Parkash Singh Badal ਨੂੰ ਆਪਣੇ ਸ਼ਰਧਾ ਸੁਮਨ ਜਿਹੜੇ ਨੇ ਉਹ ਅਰਪਿਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV. Ranjeet chautala ਜੀ ਜੋ ਨੇ ਉਹ ਪਹੁੰਚੇ ਹੋਏ ਨੇ ਇੱਥੇ। chautala ਸਾਹਿਬ, आज बड़ा याद किया जा रहा है बादल साहब को, क्या कहना चाहते हो?
बादल साहब हमारे पारिवारिक रिश्ते थे, 100 साल के रिश्ते थे, वो निभाते हैं, आगे भी निभाएंगे।
ਤਾਂ chautala ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਉਹ ਯਾਦ ਕਰ ਰਹੇ ਨੇ ਅੱਜ ਇਸ ਦਿਨ ਨੂੰ। ਤਾਂ ਸਿੱਧੋ ਕਿਹਾ ਜਾ ਸਕਦਾ ਕਿ ਸਿਆਸਤ ਦੀ ਗੱਲਬਾਤ ਕੀਤੀ ਜਾਵੇ ਤਾਂ ਹਰਿਆਣਾ ਤੋਂ ਜੇਲ੍ਹ ਮੰਤਰੀ ਇਸ ਵਕਤ ਇੱਥੇ ਪਹੁੰਚੇ ਨੇ ਅਤੇ ਸਰਦਾਰ Parkash Singh Badal ਨੂੰ ਆਪਣੇ ਸ਼ਰਧਾ ਸੁਮਨ ਜਿਹੜੇ ਨੇ ਉਹ ਅਰਪਿਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV. Ranjeet chautala ਜੀ ਜੋ ਨੇ ਉਹ ਪਹੁੰਚੇ ਹੋਏ ਨੇ ਇੱਥੇ। chautala ਸਾਹਿਬ, आज बड़ा याद किया जा रहा है बादल साहब को, क्या कहना चाहते हो?
बादल साहब हमारे पारिवारिक रिश्ते थे, 100 साल के रिश्ते थे, वो निभाते हैं, आगे भी निभाएंगे।
ਤਾਂ chautala ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਉਹ ਯਾਦ ਕਰ ਰਹੇ ਨੇ ਅੱਜ ਇਸ ਦਿਨ ਨੂੰ। ਤਾਂ ਸਿੱਧੋ ਕਿਹਾ ਜਾ ਸਕਦਾ ਕਿ ਸਿਆਸਤ ਦੀ ਗੱਲਬਾਤ ਕੀਤੀ ਜਾਵੇ ਤਾਂ ਹਰਿਆਣਾ ਤੋਂ ਜੇਲ੍ਹ ਮੰਤਰੀ ਇਸ ਵਕਤ ਇੱਥੇ ਪਹੁੰਚੇ ਨੇ ਅਤੇ ਸਰਦਾਰ Parkash Singh Badal ਨੂੰ ਆਪਣੇ ਸ਼ਰਧਾ ਸੁਮਨ ਜਿਹੜੇ ਨੇ ਉਹ ਅਰਪਿਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।